ਸਤਨਾਮ ਸ੍ਰੀ Waheguru ਸਾਹਿਬ ਜੀ। ਸ੍ਰੀ ਭਗਉਤੀ ਅਸਤੋਤਰ। ਇੱਕ ਓਅੰਕਾਰ ਸ੍ਰੀ Waheguru ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਅਸਤੋਤਰ ਸ੍ਰੀ ਭਗਉਤੀ ਜੀ ਕਾ। ਪਾਤਸ਼ਾਹੀ 10ਵੀਂ। ਭੁਯੰਗ ਪ੍ਰਯਾਤ ਛੰਦ। ਨਮੋ ਸ੍ਰੀ ਭਗਉਤੀ ਬਡੈਲੀ ਸਰੋਹੀ, ਕਰੇ ਏਕ ਤੇ ਦਵੈ ਸੋ ਭਟ ਹਾਥ ਸੋਹੀ। ਨਮੋ ਲੋਹ ਪੁੱਤਰੀ ਅਸ਼ੋਹੰ ਰਹੰਤੀ, ਨਮੋ ਜੀਭ ਜਵਾਲਾ ਮੁਖੀ ਜਿਉ ਬੋਲੰਤੀ। ਮਹਾ ਮਾਣਕੀ ਭਾਣ ਗੰਗਾ ਤਰੰਗੀ, ਭਿਰੇ ਸਾ ਮੋਹਿ ਮੋਖ ਦਾਤੀ ਅਭੰਗੀ। ਨਮੋ ਤੇਗ ਤਰਵਾਰ ਸ੍ਰੀ ਖੱਗ ਖੰਡਾ, ਮਹਾ ਰੁਦਰ ਰੂਪਾ ਬੇਰੂਪਾ ਪ੍ਰਚੰਡਾ। ਮਹਾ ਤੇਜ ਖੰਡਾ ਦੋ ਖੰਡਾ ਦੋ ਧਾਰਾ, ਮਹਾ ਸੱਤਰ ਬਾਲਕੋ ਮਹਾ ਭੀਮ ਆਰਾ। ਮਹਾਕਾਲ ਕੀ ਕਾਲ ਕਾ ਕਾਲ ਕੁਰਦੰ, ਮਹਾ ਬਿਗ੍ਰਹੇ ਬ੍ਰਿਧ ਦਾ ਸਿੱਧ ਉਦੰ। ਮਹਾਪਾਤਨੀ ਤੂੰ ਪੱਲੇ ਕਾਲਕਾਰੀ, ਮਹਾ ਅਸਤਰ ਤੂੰ ਹੀ ਤੂੰ ਹੀ ਸੱਤਰ ਹਾਰੀ। ਮਹਾਕਾਲ ਕੀ ਲਾਟ ਬਿਕਰਾਲ ਭੀਮੰ, ਬਹੀ ਤਛ ਮੁਛੰ ਕਰੇ ਸੱਤਰ ਕੀਮੰ। ਮਹਾ ਤੇਜਵੀ ਤੇਜਤਾ ਤੇਜਵੰਤੀ, ਪਰਜਾ ਖੰਡਨੀ ਦੰਡਣੀ ਸੱਤਰ ਹੰਤੀ। ਮਹਾਬੀਰ ਵਿਦਿਆ ਮਹਾ ਭੀਮ ਰੂਪੰ, ਮਹਾਭੀਰ ਮੈਂ ਧੀਰ ਦਾਤੀ ਅਨੂਪੰ। ਤੁਹੀ ਸੈਫ ਪੱਟਾ ਮਹਾਕਾਲ ਕਾਤੀ, ਅਨੁਗ ਆਪਣੇ ਕੋ ਅਭੈ ਦਾਨ ਦਾਤੀ। ਜਬੈ ਮਿਆਨ ਤੇ ਬੀਰ ਤੋ ਕੋ ਸੜਕੈ, ਪਰਲੇ ਕਾਲ ਕੇ ਸਿੰਧ ਬੱਕੇ ਕੜਕੈ। ਧਸੈ ਖੇਤ ਮੈਂ ਹਾਥ ਲੈ ਤੋਹੇ ਸੂਰੇ, ਭਿਰੇ ਸਾ ਮੋਹਿ ਸਿੱਧ ਸਾਵੰਤ ਪੂਰੇ। ਕਰੈ ਹਾਥ ਦੁਐ ਕਾਢ ਕੈ ਮਿਆਨ ਮੈਂ ਤੇ, ਫਤਿਹ ਪਾਏ ਹੈ ਬੀਰ ਮੈਦਾਨ ਮੈਂ ਤੇ। ਕਟਕ ਛਤਰ ਕੇ ਅਗਰ ਹੋਏ ਫਟ ਬਾਹੈ, ਬਰੈ ਦੇਵ ਕੰਨਿਆ ਤੇਊ ਕੰਤ ਚਾਹੈ। ਮਹਾਸਮਰ ਮੈਂ ਜੋ ਕਰੈ ਹਾਥ ਜੇਤੇ, ਸੁਰਗਬਾਸ ਮੈਂ ਭੋਗਵੈ ਬਰਖ ਤੇਤੇ। ਸਮਰ ਸਾ ਮੋਹਿ ਸੀਸ ਤੋ ਪਾਹੇ ਚੜਾਵੈ, ਮਹਾਭੂਪ ਹਵੈ ਔਤਰੇ ਰਾਜ ਪਾਵੈ। ਮਹਾਭਾਵ ਸੋ ਜੋ ਕਰੇ ਤੋਰ ਪੂਜੰ, ਸਮਰ ਜੀਤ ਕੈ ਸੂਰ ਹਵੈ ਹੈ ਅਦੂਜੰ। ਤੁਜੈ ਪੂਜ ਹੈ ਬੀਰ ਬਾਨੈਤ ਛਤਰੀ, ਮਹਾ ਖੜਗ ਧਾਰੀ ਮਹਾ ਤੇਜ ਅਤਰੀ। ਪੜੈ ਪ੍ਰੀਤ ਸੋ ਪ੍ਰਾਤ ਅਸਤੋਤਰ ਯਾ ਕੋ, ਕਰੇ ਰੁਦਰ ਕਾਲੀ ਨਮਸਕਾਰ ਤਾ ਕੋ। ਰੁਦਰ ਮੰਜਨੀ ਬਿੰਜਨੀ ਹੈ ਅਗੌਤੀ, ਸਦਾ ਜੈ ਸਦਾ ਜੈ ਸਦਾ ਜੈ ਭਗੌਤੀ। ਸਦਾ ਦਾਹਨੇ ਦਾਸ ਕੋ ਦਾਨ ਦੀਜੈ, ਗੁਰੂ ਸ਼ਾਹ ਗੋਬਿੰਦ ਕੀ ਰਖ ਕੀਜੈ।
ਸਦਾ ਦਾਹਨੇ ਦਾਸ ਕੋ ਦਾਨ ਦੀਜੈ, ਗੁਰੂ ਸ਼ਾਹ ਗੋਬਿੰਦ ਕੀ ਰਖ ਕੀਜੈ। ਚੌਪਈ। ਇਹ ਅਸਤੋਤਰ ਗੁਰ ਦਸਮੇਸੈ ਲਿਖਿਓ, ਬੀਜ ਨਿਜ ਗ੍ਰੰਥ ਬਸੇਸੈ। ਅਬਚਲ ਨਗਰ ਸੋ ਪਟਨੇ ਭਿਖਿਓ, 1752 ਮੈਂ ਲਿਖਿਓ। ਚੌਪਈ। ਇਹ ਅਸਤੋਤਰ ਗੁਰ ਦਸਮੇਸੈ ਲਿਖਿਓ, ਬੀਜ ਨਿਜ ਗ੍ਰੰਥ ਬਸੇਸੈ। ਅਬਚਲ ਨਗਰ ਸੋ ਪਟਨੇ ਭਿਖਿਓ, 1752 ਮੈਂ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।